ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਗੌੜੀ ਮਹੱਲਾ ਪੰਜਵਾ। ਐਸੋ ਪਰਚਉ ਪਾਇਓ।
ਹਾਂਜੀ, ਐਸੋ ਇੱਥੇ ਵਿਸਰਾਮ ਲਾ ਦੇਣਾ, ਐਸੋ ਪਰਚਾ ਪਾਇਓ।
ਕਰੀ ਕਿਰਪਾ ਦਇਆਲ ਬੀਠੁਲੈ, ਸਤਿਗੁਰ ਸਤਿਗੁਰ ਮੁਝਹਿ ਬਤਾਇਓ। ਰਹਾਉ। ਜਤ ਕਤ ਦੇਖਾਉ ਤਤ ਤਤ ਤੁਮ ਹੀ।
ਹਾਂਜੀ, ਇੱਥੇ ਵਿਸਰਾਮ। ਜਤ ਕਤ ਦੇਖਾਓ ਤਤ ਤਤ ਤੁਮ ਹੀ, ਇਹ ਤਤ ਤਤ ਜਤ ਕਤ ਪੋਲੇ ਪਦ ਉਚਾਰਨ ਕਰਨੇ ਹਨ।
ਮੋਹ ਇਹੋ ਵਿਸਵਾਸ ਹੋਇ ਆਇਓ, ਕੈ ਪਹਿ ਕਰੋ ਅਰਦਾਸ ਬੇਨਤੀ।
ਜਿਹੜਾ ਕੈ ਪਹਿ ਪਾਠ ਹੈ, ਇਹ ਲਮਕਾ ਕੇ ਉਚਾਰਨ ਕਰਨਾ, ਨਾ ਵੱਖਰਾ ਕਹਿਣਾ ਕੈ ਪਹਿ, ਨਾ ਕਹਿਣਾ ਕੈ ਪਹਿ ਇਕੱਠਾ। ਕੈ ਪਹਿ, ਕੈ ਪਹਿ ਕਰੋ ਅਰਦਾਸ ਬੇਨਤੀ।
ਕੈ ਪਹਿ ਕਰੋ ਅਰਦਾਸ ਬੇਨਤੀ, ਜੋ ਸੁਨਤੋ ਹੈ ਰਘੁਰਾਇਓ।
ਰਘੁਰਾਇਓ।
ਲਹਿਓ ਸਹਸਾ ਬੰਧਨ ਗੁਰ ਤੋਰੇ।
ਲਹਿਓ ਸਹਸਾ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਬੰਧਨ ਇੱਥੇ ਵੀ ਠਹਿਰਾ ਦੇ ਦੇਣਾ। ਗੁਰ ਤੋਰੇ, ਬੰਧਨ ਗੁਰ ਵੀ ਨਹੀਂ ਕਹਿਣਾ, ਸਹਸਾ ਬੰਧਨ ਵੀ ਨਹੀਂ ਕਹਿਣਾ, ਯਾਨੀ ਇਹ ਸਪਸ਼ਟ ਜਿਹਾ ਕਰਕੇ ਇਸ ਪੰਕਤੀ ਨੂੰ ਉਚਾਰਨ ਕਰਨਾ। ਲਹਿਓ ਸਹਸਾ ਬੰਧਨ ਗੁਰ ਤੋਰੇ।
ਲਹਿਓ ਸਹਸਾ ਬੰਧਨ ਗੁਰ ਤੋਰੇ, ਤਾਂ ਸਦਾ ਸਹਿਜ ਸੁਖ ਪਾਇਓ। ਹੋਣਾ ਸਾ ਸੋਈ ਫੁਨ ਹੋਸੀ, ਸੁਖ ਦੁਖ ਕਹਾ ਦਿਖਾਇਓ। ਖੰਡ ਬ੍ਰਹਮੰਡ ਕਾ ਏਕੋ ਠਾਣਾ, ਗੁਰ ਪਰਦਾ ਖੋਲ ਦਿਖਾਇਓ।
ਹਾਂਜੀ, ਇਹ ਵੀ ਠਮਕ ਯਮਕ ਯਾਦ ਰੱਖਣੀ ਹੈ। ਖੰਡ ਬ੍ਰਹਮੰਡ ਕਾ, ਇੱਥੇ ਠਮਕ ਹੈ, ਏਕੋ ਠਾਣਾ, ਇੱਥੇ ਵਿਸਰਾਮ ਹੈ। ਗੁਰ ਇੱਥੇ ਯਮਕ ਲਾ ਦੇਣੀ ਹੈ। ਪਰਦਾ ਖੋਲ ਦਿਖਾਇਓ, ਪਰਦਾ ਪੋਲਾ ਬੋਲਣਾ।
ਨੌ ਨਿਧ ਨਾਮ ਨਿਧਾਨ ਇਕ ਠਾਈ, ਤੋ ਬਾਹਰ ਕੈਠੈ ਜਾਇਓ।
ਹਾਂ, ਕੈਠੈ ਦਲਾਵਾਂ ਲਾ ਕੇ ਉਚਾਰਨ ਕਰਨਾ, ਤਉ ਬਾਹਰ ਕੈਠੈ ਜਾਇਓ।
ਏਕੈ ਕਨਕ ਅਨਕ ਭਾਤ ਸਾਜੀ, ਬਹੁ ਪ੍ਰਕਾਰ ਰਚਾਇਓ। ਕਹੁ ਨਾਨਕ ਭਰਮ ਗੁਰ ਖੋਈ ਹੈ।
ਇਹ ਵੀ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਕਹੋ ਨਾਨਕ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਭਰਮ ਇੱਥੇ ਵੀ ਠਹਿਰਾ ਦੇ ਦੇਣਾ। ਗੁਰ ਖੋਈ ਹੈ, ਭਰਮ ਗੁਰ ਨਹੀਂ ਕਹਿ ਦੇਣਾ, ਨਾ ਨਾਨਕ ਭਰਮ ਕਹਿ ਦੇਣਾ। ਇਉਂ ਉਚਾਰਨ ਕਰਨਾ, ਕਹੋ ਨਾਨਕ ਭਰਮ ਗੁਰ ਖੋਈ ਹੈ।
ਏਵੋ ਤੱਤਾ ਤਤ ਮਿਲਾਇਓ।
ਗੌੜੀ ਮਹੱਲਾ ਪੰਜਵਾ।
ਇਹ ਹੇਠਾਂ ਜਿਹੜੇ ਨਾ ਅੜਾੜੇ ਦੇ ਦੋ ਅੰਕ ਲੱਗਿਆ ਹੈ, ਇਹਦਾ ਉਚਾਰਨ ਨਹੀਂ ਕਰਨਾ। ਇਹ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਵੀ ਇਹ ਜਿਸ ਤਰ੍ਹਾਂ ਦੂਜੇ ਘਰ ਸੁਰਤਾਲ ਦੇ ਵਿੱਚ ਸ਼ਬਦ ਉਚਾਰਨ ਕਰਨਾ, ਵੀ ਇਹਨੂੰ ਰਾਗੀ ਸਿੰਘਾਂ ਵਾਸਤੇ ਦੱਸਿਆ ਜਾਂਦਾ। ਬਾਕੀ ਇਹ ਵੀ ਦੱਸਿਆ ਜਾਂਦਾ ਹੈ, ਦੂਜਾ ਅਰਥ ਇਹ ਵੀ ਕੀਤਾ ਜਾਂਦਾ ਵੀ ਦੂਜੇ ਕਿਸਮ ਦੀ ਜਿਹੜੀ ਗੌੜੀ ਹੈ, ਕਿਉਂਕਿ ਗੌੜੀ 11 ਪ੍ਰਕਾਰ ਦੀ ਗੌੜੀ ਹੈ। ਗੌੜੀ ਚੇਤੀ ਹੈ, ਗੌੜੀ ਬੈਰਾਗਣ ਹੈ, ਗੌੜੀ ਮਾਲਵਾ ਹੈ, ਗੌੜੀ ਮਾਝ ਹੈ, ਗੌੜੀ ਮਾਲਾ, ਦੀਪਕੀ, ਪੂਰਬੀ, ਇਹ ਕਿਸਮਾਂ ਹਨ। ਇਹਦਾ ਭਾਵ ਇਹ ਵੀ ਹੈ ਵੀ ਦੂਸਰੇ ਪ੍ਰਕਾਰ ਦੀ ਗੌੜੀ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕਰਨਾ ਹੈ। ਜਾਂ ਜਿਹੜੇ ਅਭਿਆਸੀ ਹਨ ਉਹ ਇਹਦਾ ਇਹ ਵੀ ਅਰਥ ਲੈ ਲੈਂਦੇ ਨੇ, ਕਹਿੰਦੇ ਵੀ 2 ਲੱਖ ਜਾਪ ਕਰੇ ਇਸ ਸ਼ਬਦ ਦਾ ਤਾਂ ਜਿਹੜੀ ਇੱਛਾ ਹੋਏਗੀ ਉਹ ਪੂਰੀ ਹੋ ਜਾਵੇਗੀ, ਜਾਂ 2000 ਜਾਂ 2 ਲੱਖ ਜਾਂ 20,000, ਇਸ ਤਰ੍ਹਾਂ ਦੇ ਵੀ ਅਰਥ ਭਾਵਨਾ ਵਾਲੇ ਜਿਹੜੇ ਅਭਿਆਸੀ ਹਨ ਉਹ ਕਰਦੇ ਹਨ।
ਔਦ ਘਟੈ ਦਿਨ ਸੋਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ।
ਹਾਂਜੀ,
ਰਹਾਉ।
ਮਨ ਤੇ ਵਿਸਰਾਮ ਲਾ ਦੇਣਾ। ਮਨ ਗੁਰ ਮਿਲ ਕਾਜ ਸਵਾਰੇ ਰਹਾਉ।
ਕਰੋ ਬੇਨੰਤੀ ਸੁਨੋ ਮੇਰੇ ਮੀਤਾ।
ਇਹ ਬੇਨਤੀ ਪਾਠ ਮੁੱਖ ਪਾਠ ਹੈ, ਟਿੱਪੀ ਤੋਂ ਰਹਿਤ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਦਮਦਮਾ ਸਾਹਿਬ ਦਾ ਪਾਠ ਬੇਨਤੀ ਹੈ।
ਕਰੋ ਬੇਨਤੀ ਸੁਨੋ ਮੇਰੇ ਮੀਤਾ।
ਮੇਰੇ ਐ ਨਹੀਂ ਕਹਿਣਾ, ਮੇਰੇ ਮੀਤਾ।
ਸੰਤ ਟਹਿਲ ਕੀ ਬੇਲਾ।
ਸੰਤ ਟਹਿਲ ਕੀ, ਇੱਥੇ ਠਮਕ ਲਾ ਦੇਣੀ ਹੈ। ਬੇਲਾ, ਬੇਲਾ ਕਹਤਾ ਤਾਂ ਜੰਗਲ ਦਾ ਵਾਚਕ ਬਣ ਜਾਣਾ, ਬੇਲਾ ਕਹਿ ਦਿੱਤਾ ਤਾਂ ਸਮੇਂ ਦਾ ਵਾਚਕ।
ਕਰੋ ਬੇਨਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ।
ਹਾਂ, ਈਹਾ ਤੇ ਯਮਕ ਲਾ ਦੇਣੀ ਹੈ। ਈਹਾ ਖਾਟ ਚਲਹੁ ਹਰ ਲਾਹਾ।
ਆਗੈ ਬਸਨ ਸੁਹੇਲਾ।
ਆਗੈ ਬਸਨ ਸੁਹੀਲਾ।
ਇਹੋ ਸੰਸਾਰ ਵਿਕਾਰ ਸਹਸੇ ਮਹਿ।
ਇਹੋ ਐ ਛੇਤੀ ਉਚਾਰਨ ਕਰਨਾ, ਇਹੋ ਸੰਸਾਰ ਵਿਕਾਰ ਸਹਸੇ ਮਹਿ।
ਇਹੋ ਸੰਸਾਰ ਵਿਕਾਰ ਸਹਸੇ ਮਹਿ, ਤਰਿਓ ਬ੍ਰਹਮ ਗਿਆਨੀ। ਜਿਸ ਹੈ ਜਗਾਏ ਪੀਆਏ ਹਰ ਰਸ।
ਧਿਆਨ ਨਾਲ ਇਹ ਪਾਠ ਉਚਾਰਨ ਕਰਨੇ ਆ। ਜਗਾਏ ਲਾਂ ਦੇ ਨਾਲ ਮੇਰੇ ਪੋਥੀ ਵਿੱਚ ਲਾਂ ਨਾਲ ਛਪਿਆ ਸੀ, ਪਰੰਤੂ ਇਹ ਸਿਹਾਰੀ ਦੇ ਨਾਲ ਪਾਠ ਸ਼ੁੱਧ ਹੈ। ਜਿਸੈ ਜਗਾਏ ਪੀ ਆਏ, ਇਹ ਵੀ ਧਿਆਨ ਨਾਲ ਉਚਾਰਨ ਕਰਨਾ। ਜਿਸੈ ਜਗਾਏ ਪੀ ਆਏ ਹਰ ਰਸ।
ਅਕਥ ਕਥਾ ਤਿਨ ਜਾਨੀ, ਜਾ ਕਉ ਆਏ ਸੋਈ ਬਿਹਾਜਹੁ।
ਹਾਂ, ਇਹ ਵਿਹੱਜਹੁ ਵੀ ਧਿਆਨ ਨਾਲ ਵਾਵੇ ਨਾਲ ਉਚਾਰਨ ਕਰਨਾ ਹੈ। ਸੋਹਿਲਾ ਸਾਹਿਬ ਵਿੱਚ ਵਿਹੱਜਹੁ ਹੈ।
ਹਰ ਗੁਰ ਤੇ ਮਨ ਹੈ ਬਸੇਰਾ। ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ।
ਹੋਏਗੋ ਐ ਲਮਕਾ ਕੇ ਬੋਲਣਾ। ਹੋਏਗੋ ਕਹਿ ਦਿੱਤਾ ਤਾਂ ਈੜੀ ਤੇ ਲਾਂ ਲੱਗ ਜੇਗੀ। ਹੋਏਗੋ ਫੇਰਾ।
ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ।
ਮਨ ਕੀ ਨਹੀਂ ਕਹਿਣਾ, ਸਰਦਾ ਮਾਨ ਕੀ ਪੂਰੇ।
ਅੰਤਰ ਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਇਹੀ ਸੁਖ ਮਾਗੈ।
ਹਾਂ, ਇਹ ਇਹੀ ਉਚਾਰਨ ਕਰਨਾ, ਇਹੀ ਨਹੀਂ ਕਹਿਣਾ ਈੜੀ ਲਾਂ ਲਾ ਕੇ, ਇਹੀ ਇਸ ਤਰ੍ਹਾਂ ਉਚਾਰਨ ਕਰਨਾ। ਨਾਨਕ ਦਾਸ ਇਹੀ ਸੁਖ ਮਾਗੈ।
ਨਾਨਕ ਦਾਸ ਇਹੀ ਸੁਖ ਮਾਗੈ, ਮੋ ਕਉ ਕਰ ਸੰਤਨ ਕੀ ਧੂਰੇ।
ਗੌੜੀ ਮਹੱਲਾ ਪੰਜਵਾ। ਰਾਖ ਪਿਤਾ ਪ੍ਰਭ ਮੇਰੇ, ਮੋਹ ਨਿਰਗੁਣ ਸਭ ਗੁਣ ਤੇਰੇ। ਰਹਾਉ। ਪੰਚ ਬਿਖਾਦੀ ਏਕ ਗਰੀਬਾ, ਰਾਖਹੁ ਰਾਖਨ ਹਾਰੇ। ਖੇਦ ਕਰਹਿ ਅਰ ਬਹੁਤ ਸੰਤਾਵਹਿ, ਆਇਓ ਸਰਨ ਤੁਹਾਰੇ।
ਹਾਂ, ਆਇਓ ਸਰਨ ਤੁਹਾਰੇ।
ਕਰ ਕਰ ਹਾਰਿਓ ਅਨਿਕ ਬਹੁ ਭਾਤੀ, ਛੋਡਹਿ ਕਤਹੂ ਨਾਹੀ। ਏਕ ਬਾਤ ਸੁਨ ਤਾਕੀ ਓਟਾ।
ਏਕ ਬਾਤ ਸੁਨ, ਇੱਥੇ ਠਮਕ, ਤਾਕੀ ਓਟਾ, ਤਾਕੀ ਕਸ ਕੇ ਬੋਲਣਾ, ਤੱਕਣ ਦਾ ਵਾਚਕ ਹੈ। ਏਕ ਬਾਤ ਸੁਨ ਤਾਕੀ ਓਟਾ।
ਸਾਧ ਸੰਗ ਮਿਟ ਜਾਹੀ।
ਹਾਂ, ਸਾਧ ਸੰਗ ਤੇ ਯਮਕ ਲਾ ਦੇਣੀ ਹੈ, ਸਾਧ ਸੰਗ ਮਿਟ ਜਾਹੀ।
ਕਰ ਕਿਰਪਾ ਸੰਤ ਮਿਲੇ ਮੋਹਿ, ਤਾਂ ਤਿਨ ਤੇ ਧੀਰਜ ਪਾਇਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵੈਸੇ ਮੋਹ ਪਦ ਦੇਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜਾਏਗਾ, ਪਰੰਤੂ ਵਿਸਰਾਮ ਮੋਹ ਤੇ ਹੈ। ਚਾਲ ਅਨੁਸਾਰ ਕਰ ਕਿਰਪਾ ਸੰਤ ਮਿਲੇ ਮੋਹ, ਤਿਨ ਤੇ ਧੀਰਜ ਪਾਇਆ।
ਸੰਤੀ ਮੰਤ ਦਿਓ ਮੋਹ ਨਿਰਭਾ, ਗੁਰ ਕਾ ਸ਼ਬਦ ਕਮਾਇਆ।
ਹਾਂਜੀ, ਸੰਤੀ ਇੱਥੇ ਯਮਕ, ਮੰਤ ਦਿਓ ਮੋਹ ਨਿਰਭਉ, ਗੁਰ ਕਾ ਸ਼ਬਦ ਕਮਾਇਆ।
ਜੀਤ ਲਏ ਓਇ ਮਹਾ ਬਿਖਾਦੀ, ਸਹਜ ਸੁਹੇਲੀ ਬਾਣੀ। ਕਹੁ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ।
ਗੌੜੀ ਮਹੱਲਾ ਪੰਜਵਾ। ਓਹ ਅਬਿਨਾਸੀ ਰਾਇਆ, ਇਹ ਓਹ ਤੇ ਵਿਸਰਾਮ ਲਾਉਣਾ ਹੈ। ਓਹ ਅਬਿਨਾਸੀ ਰਾਇਆ।
ਨਿਰਭਉ ਸੰਗ ਤੁਮਾਰੈ ਬਸਤੀ, ਇਹੋ ਡਰਨ ਕਹਾ ਤੇ ਆਇਆ। ਰਹਾਉ। ਏਕ ਮਹਿਲ ਤੂੰ ਹੋਹਿ ਅਫਾਰੋ। ਇਹ ਜਿੰਨੀਆਂ ਠਮਕਾਂ ਨਾ, ਏਕ ਮਹਿਲ ਤੇ ਠਮਕਾਂ ਲਾ ਕੇ ਉਚਾਰਨ ਕਰਨਾ, ਏਕ ਮਹਿਲ ਤੂੰ ਨਹੀਂ ਕਹਿ ਦੇਣਾ। ਏਕ ਮਹਿਲ ਤੂੰ ਹੋਹਿ ਅਫਾਰੋ, ਏਕ ਮਹਿਲ ਨਿਮਾਨੋ। ਏਕ ਮਹਿਲ ਤੂੰ ਆਪੇ ਆਪੇ, ਏਕ ਮਹਿਲ ਗਰੀਬਾਨੋ। ਏਕ ਮਹਿਲ ਤੂੰ ਪੰਡਿਤ ਬਕਤਾ, ਏਕ ਮਹਿਲ ਖਾਲ ਹੁਤਾ। ਖਾਲ ਪੋਲਾ ਬੋਲਣਾ। ਏਕ ਮਹਿਲ ਤੂੰ ਸਭ ਕਿਛ ਗਰਾਹਜ, ਏਕ ਮਹਿਲ ਕਛੂ ਨਾ ਲੀਤਾ। ਕਾਠ ਕੀ ਪੁਤਰੀ ਕਹਾ ਕਰੈ ਬਪੁਰੀ। ਇਹ ਪੁਤਰੀ ਪਾਠ ਜਿਹੜਾ ਨਾ ਪੋਲਾ ਉਚਾਰਨ ਕਰਨਾ, ਪੁੱਤਰੀ ਨਹੀਂ ਕਹਿਣਾ, ਪੁਤਲੀ ਦਾ ਵਾਚਕ। ਕਾਠ ਕੀ ਪੁਤਰੀ ਕਹਾ ਕਰੈ ਬਪੁਰੀ, ਖਿਲਾਵਨ ਹਾਰੂ ਜਾਣੈ। ਜੈਸਾ ਭੇਖ ਕਰਾਵੈ ਬਾਜੀਗਰ, ਜੈਸਾ ਭੇਖ ਕਰਾਵੈ ਇੱਥੇ ਠਮਕ, ਬਾਜੀਗਰ ਇੱਥੇ ਵਿਸਰਾਮ। ਓਹ ਤੈਸੋ ਹੀ ਸਾਜ ਆਨੈ, ਅਨਿਕ ਕੋਠਰੀ ਬਹੁਤ ਭਾਤ ਕਰੀਆ। ਆਪ ਹੁਆ ਰਖਵਾਰਾ, ਜੈਸੇ ਮਹਿਲ ਰਾਖੈ ਤੈਸੈ ਰਹਿਣਾ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਜੈਸੇ ਮਹਿਲ ਰਾਖੈ ਇੱਥੇ ਠਮਕ, ਤੈਸੈ ਆਮ ਤੈਸੇ ਕਹਿ ਦਿੰਦੇ, ਦੋਵੇਂ ਦਲਾਵਾਂ ਲਾ ਕੇ ਉਚਾਰਨ ਕਰਨਾ। ਤੈਸੈ ਰਹਿਣਾ। ਕਿਆ ਇਹੋ ਕਰੈ ਵਿਚਾਰਾ, ਜਿਨ ਕਿਛ ਕੀਆ ਸੋਈ ਜਾਣੈ। ਜਿਨ ਇਹ ਸਭ ਵੇਦ ਸਾਜੀ, ਵੇਦ ਪੋਲਾ ਸਾਜੀ ਪਦ ਕਸ ਕੇ। ਕਹੋ ਨਾਨਕ ਅਪਰੰਪਰ ਸੁਆਮੀ, ਕੀਮਤ ਆਪਣੇ ਕਾਜੀ। ਕਾਜੀ ਜਿਹੜਾ ਪਦ ਹੈ ਕਸ ਕੇ ਉਚਾਰਨ ਕਰਨਾ ਹੈ, ਕੰਮਾਂ ਦਾ ਵਾਚਕ ਹੈ, ਕਾਜੀ ਨਹੀਂ ਕਹਿਣਾ।
ਗੌੜੀ ਮਹੱਲਾ ਪੰਜਵਾ। ਛੋੜ ਛੋੜ ਰੇ ਵਿਖਿਆ ਕੇ ਰਸੂਆ।
ਹਾਂ, ਛੋੜ ਛੋੜ ਰੇ, ਛੋੜ ਛੋੜ ਇੱਥੇ ਥੋੜੀ ਠਮਕ ਜੀ ਲਾ ਕੇ ਫਿਰ ਬੋਲਣਾ ਰੇ, ਇੱਥੇ ਵਿਸਰਾਮ ਲਾਉਣਾ।
ਛੋੜ ਛੋੜ ਰੇ ਵਿਖਿਆ ਕੇ ਰਸੂਆ, ਉਰਜ ਰਹਿਓ ਰੇ ਬਾਵਨ ਗਾਵਰ।
ਉਰਜ ਰਹਿਓ ਰੇ ਬਾਵਰ ਗਾਵਰ।
ਉਰਜ ਰਹਿਓ ਰੇ ਬਾਵਰ ਗਾਵਰ, ਜਿਉ ਕਿਰਖੈ ਹਰਿਆਇਓ।
ਪਸ਼ੂ।
ਹਰਿਆਇਓ ਇਹ ਭਾਰਾ ਉਚਾਰਨ ਕਰਨਾ, ਜਿਵੇਂ ਹਰਿਆ ਪਸ਼ੂ ਹੁੰਦਾ
ਜਿਉ ਕਿਰਖੈ, ਜਿਉ ਕਿਰਖੈ ਹਰਿਆਇਓ ਰੇ।
ਹੈ। ਜਿਉ ਕਿਰਖੈ ਹਰਿਆਇਓ ਪਸ਼ੂਆ।
ਜਿਉ ਕਿਰਖੈ ਹਰਿਆਇਓ ਪਸੂਆ। ਰਹਾਉ। ਜੋ ਜਾਣੈ ਹੈ ਤੂੰ ਆਪਣੇ ਕਾਜੈ, ਸੋ ਸੰਗ ਨਾ ਚਾਲੈ ਤੇਰੇ ਤਸੂਆ।
ਸੋ ਸੰਗ ਨਾ ਚਾਲੈ ਤੇਰਾ ਤਸੂਆ।
ਵਿਸਰਾਮ ਕਿੱਥੇ ਲਾਵਾਂ?
ਹਾਂ, ਜੋ ਜਾਣੈ ਤੂੰ ਆਪਣੇ ਕਾਜੈ, ਇੱਥੇ ਵਿਸਰਾਮ ਹੈ। ਸੋ ਸੰਗ ਨਾ ਚਾਲੈ ਤੇਰਾ ਤਸੂਆ। ਤਸੂਆ ਦਾ ਅਰਥ ਹੈ ਆਪਣਾ ਰੱਤਾ ਜਿੰਨਾ ਵੀ ਤੇਰੇ ਨਾਲ ਨਹੀਂ ਜਾਏਗਾ। ਸੋ ਸੰਗ ਨਾ ਚਾਲੈ ਤੇਰਾ, ਇੱਥੇ ਠਮਕ ਲੱਗੇਗੀ।
ਨਾਗੋ ਆਇਓ ਨਾਗ ਸਿਧਾਸੀ, ਫੇਰ ਫਿਰਿਓ ਅਰ ਕਾਲ ਗਰਸੂਆ।
ਹਾਂਜੀ, ਇਹ ਗਰਸੂਆ ਉਚਾਰਨ ਕਰਨਾ।
ਪੇਖ ਪੇਖ ਰੇ ਕੁਸੁੰਭ ਕੀ ਲੀਲਾ।
ਹਾਂ, ਲੀਲਾ। ਪੇਖ ਪੇਖ ਰੇ ਕੁਸੁੰਭ ਕੀ ਲੀਲਾ।
ਰਾਚ ਮਾਚ ਤਿਨਹੂ ਲਉ ਹਸੂਆ। ਛੀਜਤ ਡੋਰ ਦਿਨਸ ਅਰ ਰੈਣੀ।
ਰੈਨੀ।
ਛੀਜਤ ਡੋਰ ਦਿਨਸ ਅਰ ਰੈਣੀ। ਜੀ ਜੀ ਕੋ ਕਾਜ ਨਾ ਕੀਨੋ ਕਛੁਆ। ਕਰਤ ਕਰਤ ਏਵ ਹੀ ਬਿਰਧਾਨੋ।
ਬਿਰਧਾਨੋ।
ਕਰਤ ਕਰਤ ਏਵ ਹੀ ਬਿਰਧਾਨੋ। ਹਾਰਿਓ ਉਕਤੇ ਤਨ ਖਿਨਸੂਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਰਿਓ ਉਕਤੇ, ਇਹਨੂੰ ਹਾਰਿਓ ਨਹੀਂ ਕਹਿਣਾ, ਹਾਰਿਓ ਉਕਤੇ ਇੱਥੇ ਠਮਕ ਲਾ ਦੇਣੀ ਹੈ। ਤਨ ਖੀਨਸੂਆ ਉਚਾਰਨ ਕਰਨਾ ਹੈ, ਖੀਨਸੂਆ ਨਹੀਂ ਕਹਿਣਾ। ਪਾਠ ਇਕੱਠੇ ਹੀ ਹੈ ਜਿੰਨੇ ਵੀ ਹਨ, ਖੀਨਸੂਆ, ਕਛੂਆ, ਹਸੂਆ, ਗਰਸੂਆ, ਇਸ ਤਰ੍ਹਾਂ ਇਹ ਉਚਾਰਨ ਪਾਠ ਇਕੱਠੇ ਹੀ ਕਰਨੇ ਹਨ।
ਜਿਉ ਮੋਹਿਓ ਉਨ ਮੋਹਨੀ ਬਾਲਾ, ਉਸ ਤੇ ਘਟੈ ਨਾਹੀ ਰੁਚ ਚਸੂਆ।
ਹਾਂ, ਰੋਚ ਪੋਲਾ ਹੀ ਬੋਲ।
ਜਗ ਐਸਾ ਮੋਹਿ ਗੁਰ ਹੈ ਦਿਖਾਇਓ, ਤਉ ਸਰਨ ਪਰਿਓ ਤਜ ਗਰ ਬਸੂਆ।
ਹਾਂ, ਗਰਬਸੂਆ ਇਕੱਠਾ ਬੋਲ।
ਮਾਰਗ ਪ੍ਰਭ ਕੋ ਸੰਤ ਬਤਾਇਓ, ਦ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ।
ਤਾਂ ਇੱਥੇ ਸੇ ਜਮਕ ਦੋ।
ਹਾਂਜੀ, ਮਾਰਗ ਪ੍ਰਭ ਕੋ ਸੰਤ ਬਤਾਇਓ, ਇੱਥੇ ਵਿਸਰਾਮ। ਦ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ।
ਗੌੜੀ ਮਹੱਲਾ ਪੰਜਵਾ। ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਰਹਾਉ। ਅੰਤਰ ਕੀ ਵੇਦ ਤੁਮ ਹੀ ਜਾਨੀ, ਤੁਮ ਹੀ ਸੱਜਣ ਸੁਹੇਲੇ। ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੁੱਲੇ।
ਹਾਂਜੀ, ਅਗਹ ਉਚਾਰਨ ਕਰਨਾ, ਅਗਹ ਅਤੁਲੇ।
ਬਰਨ ਨ ਸਾਕੋ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਭ੍ਰਮ ਭਉ ਕਾਟ ਕੀਏ ਨਿਹ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕੋ ਸਹਸਾ, ਸਾਧ ਸੰਗਤ ਦਰਸਾਰੀ। ਚਰਨ ਪਖਾਰ ਕਰੋ ਗੁਰ ਸੇਵਾ, ਬਾਰ ਜਾਓ ਲੱਖ ਬਰੀਆ।
ਹਾਂਜੀ, ਲੱਖ ਕਸ ਕੇ ਬੋਲਣਾ, ਬਾਹਰ ਜਾਓ ਲੱਖ ਬਰੀਆ।
ਜਿਹ ਪ੍ਰਸਾਦ ਇਹ ਭੌਜਲ ਤਰਿਆ, ਜਨ ਨਾਨਕ ਪ੍ਰਿਆ ਸੰਗ ਮਿਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।